Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ। ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਗਰਮੀ ਦੀ ਚੇਤਾਵਨੀ ਦਿੱਤੀ ਗਈ ਹੈ, ਟੈਂਪਰੇਚਰ ਕਾਫੀ ਜ਼ਿਆਦਾ ਹੋ ਸਕਦਾ। ਦੂਜਾ, ਪ੍ਰੀਮੀਅਰ ਈਬੀ ਨੇ ਫੈਰੀਆਂ ਦੇ ਮਾਮਲੇ ਦੇ ਵਿੱਚ ਕੇਂਦਰ ਸਰਕਾਰ ਦੇ ਨਾਲ ਆਪਣੀ ਨਾਖੁਸ਼ੀ ਜ਼ਾਹਰ ਕੀਤੀ ਆ। ਤੀਜਾ, ਰੇਅਰ ਡਿਸੀਜ਼ ਕਮੇਟੀ ਦੇ ਮੈਂਬਰਾਂ ਦੇ ਅਸਤੀਫੇ ਦਾ ਮਾਮਲਾ ਇਸ ਵੇਲੇ ਬਹੁਤ ਚਰਚਾ ਦੇ ਵਿੱਚ ਹੈ। ਮਿਸੀਸਾਗਾ ਦੇ ਨਵੇਂ ਬਣ ਰਹੇ ਹਸਪਤਾਲ ਦੀ ਚਰਚਾ ਹੈ ਤੇ ਆਖਰ ਦੇ ਵਿੱਚ ਗੱਲਬਾਤ ਕਰਨੀ ਹੈ, ਜਿਹੜੇ ਪੇਰੈਂਟ ਗ੍ਰੈਂਡ ਪੇਰੈਂਟਸ ਐਪਲੀਕੇਸ਼ਨ ਆ, ਉਹਦੀਆਂ ਈਮੇਲ ਤੁਹਾਡੇ ਕੋਲੇ ਆਉਣੀਆਂ ਸ਼ੁਰੂ ਹੋ ਗਈਆਂ। ਆਪਣੀਆਂ ਆਪਣੀਆਂ ਈਮੇਲ ਚੈੱਕ ਕਰੋ, ਜਿਹੜੇ ਆਪਣੇ ਮਾਪਿਆਂ ਨੂੰ ਕੈਨੇਡਾ ਪੀਆਰ ਬੁਲਾਉਣਾ ਚਾਹੁੰਦੇ ਆ। ਸਭ ਤੋਂ ਪਹਿਲੀ ਗੱਲਬਾਤ ਹੀਟ ਵਾਰਨਿੰਗ ਬਾਰੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੀਟ ਵਾਰਨਿੰਗ ਦਿੱਤੀ ਗਈ ਹੈ। ਐਨਵਾਇਰਮੈਂਟ ਕੈਨੇਡਾ ਨੇ ਹੀਟ ਵਾਰਨਿੰਗ ਇਸ਼ੂ ਕੀਤੀ ਹੈ, ਖਾਸ ਕਰ ਬ੍ਰਿਟਿਸ਼ ਕੋਲੰਬੀਆ ਦੇ ਇੰਟੀਰੀਅਰ ਦੇ ਵਿੱਚ ਜਿਹੜੀ ਓਕਨਾਗਨ ਵੈਲੀ ਆ, ਫਰੇਜ਼ਰ ਕੈਨਿਅਨ ਆ ਤੇ ਜਾਂ ਜਿਹੜਾ ਸਾਊਥ ਥੌਂਪਸਨ ਆ, ਇਹਨਾਂ ਥਾਵਾਂ ਦੇ ਉੱਤੇ ਟੈਂਪਰੇਚਰ ਮੰਨਿਆ ਜਾ ਰਿਹਾ ਕਿ ਬਹੁਤ ਜ਼ਿਆਦਾ ਹੋਣਾ। ਅੱਜ ਮੰਗਲਵਾਰ ਤੋਂ ਲੈ ਕੇ ਪਰਸੋਂ ਤੱਕ, ਵੀਰਵਾਰ ਤੱਕ 35 ਡਿਗਰੀ ਤੋਂ ਲੈ ਕੇ 37 ਡਿਗਰੀ ਤੱਕ ਸੈਲਸੀਅਸ ਤੱਕ ਟੈਂਪਰੇਚਰ ਹੋ ਸਕਦਾ ਕੁਝ ਕੁਝ ਇਲਾਕਿਆਂ ਦੇ ਵਿੱਚ, ਜਿਹੜਾ ਕਿ ਆਮ ਨਾਲੋਂ ਬਹੁਤ ਜ਼ਿਆਦਾ ਆ। ਜਿਹੜੇ ਦੂਜੇ ਇਲਾਕੇ ਆ, ਹਾਲਾਂਕਿ ਜਿਵੇਂ ਪ੍ਰਿੰਸ ਜਾਰਜ ਆ ਜਾਂ ਕੈਰੀਬਿਓ ਆ, ਉਹਨਾਂ ਦੇ ਵਿੱਚ ਵੀ ਟੈਂਪਰੇਚਰ 29 ਤੋਂ 34 ਡਿਗਰੀ ਤੱਕ ਰਹਿਣਾ ਆ ਤੇ ਰਾਤਾਂ ਜਿਹੜੀਆਂ ਗਰਮ ਨੇ, ਉਹ ਵੀ 14 ਡਿਗਰੀ ਸੈਂਟੀਗ੍ਰੇਡ ਦੇ ਨੇੜੇ ਤੇੜੇ ਰਹਿਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਜਿਹੜਾ ਹੀਟ ਆ, ਇਹਦੇ ਨਾਲ ਇੱਕ ਪ੍ਰੈਸ਼ਰ ਰਿਜ ਬਣ ਰਿਹਾ ਆ, ਮਤਲਬ ਹਾਈ ਪ੍ਰੈਸ਼ਰ ਦਾ ਰਿਜ ਅਪਰ ਐਟਮੋਸਫੀਅਰ ਦੇ ਵਿੱਚ, ਜਿਹੜੀ ਗਰਮ ਹਵਾ ਆ, ਉਹ ਉਧਰਲੇ ਪਾਸਿਓਂ, ਅਮਰੀਕਾ ਵਾਲੇ ਪਾਸਿਓਂ ਆ ਰਹੀ ਆ ਤੇ ਇਹਦੇ ਨਾਲ ਆਮ ਨਾਲੋਂ ਜ਼ਿਆਦਾ ਗਰਮ ਮੌਸਮ ਹੋ ਰਿਹਾ ਹੈ। ਮੈਟਰੋ ਵੈਨਕੂਵਰ ਦੇ ਵਿੱਚ ਵੀ ਇਹਦਾ ਵੱਡਾ ਅਸਰ ਪਊਗਾ। ਵੈਨਕੂਵਰ ਤੇ ਵੈਨਕੂਵਰ ਆਈਲੈਂਡ ਦੇ ਉੱਤੇ ਨਾਰਮਲ ਨਾਲੋਂ 3 ਤੋਂ 5 ਡਿਗਰੀ ਜ਼ਿਆਦਾ ਤਾਪਮਾਨ ਗਰਮ ਰਹਿਣਾ ਹੈ ਦਾ ਸੀਜ਼ਨਲ ਟੈਂਪਰੇਚਰ ਆ। ਮਤਲਬ ਇੰਨੀ ਗਰਮੀ ਨਹੀਂ ਪੈਣੀ ਜਿੰਨੀ ਇੰਟੀਰੀਅਰ ਦੇ ਵਿੱਚ ਪੈ ਰਹੀ ਹੈ, ਪਰ 3 ਤੋਂ 5 ਡਿਗਰੀ ਵੀ ਕਾਫੀ ਜ਼ਿਆਦਾ ਹੁੰਦਾ। ਇੰਟੀਰੀਅਰ ਜਿਹੜਾ ਹੈ, ਉਹਦੇ ਉੱਤੇ ਵੱਡਾ ਅਸਰ ਪੈਣਾ। ਉੱਥੇ 5 ਤੋਂ 8 ਡਿਗਰੀ ਤੱਕ ਨਾਰਮਲ ਤੋਂ ਉੱਤੇ ਰਹਿਣਾ ਤੇ ਸੀਰੀਅਸ ਹੀਟ ਵੇਵ ਆ। ਇਹਦੇ ਤੋਂ ਕਿਹਾ ਗਿਆ ਵੀ ਜਿੰਨਾ ਬਚਾਅ ਰੱਖ ਸਕਦੇ ਆ। ਲੋਕਾਂ ਨੂੰ ਕਿਹਾ ਗਿਆ ਤੁਸੀਂ ਸੁਰੱਖਿਅਤ ਰਹੋ ਇਸ ਸਮੇਂ ਦੇ ਵਿੱਚ, ਤੁਸੀਂ ਅੰਦਰ ਰਹੋ, ਪਾਣੀ ਪੀਓ ਜਿੰਨਾ ਤੁਹਾਨੂੰ ਲੋੜ ਆ, ਪੀ ਸਕਦੇ ਆ। ਬਹੁਤ ਜ਼ਿਆਦਾ ਸਨ ਦੇ ਵਿੱਚ, ਧੁੱਪ ਦੇ ਵਿੱਚ ਸਨ ਐਕਸਪੋਜ਼ਰ ਜਿਹੜਾ, ਉੱਥੇ ਨਾ ਜਾਓ ਧੁੱਪ ਦੇ ਵਿੱਚ। ਤੇ ਜਿਹੜੇ ਵਲਨਰੇਬਲ ਨੇਬਰਸ ਨੇ ਤੁਹਾਡੇ ਆਂਢ ਗੁਆਂਢ ਦੇ ਵਿੱਚ, ਕੋਈ ਬਜ਼ੁਰਗ ਆ, ਕੋਈ ਬਿਮਾਰ ਆ, ਜਿਹਨੂੰ ਕਿਸੇ ਨਾ ਕਿਸੇ ਉਹਦੀ ਕਿਸੇ ਵੇਲੇ ਪੁੱਛ ਪੜਤਾਲ ਜ਼ਰੂਰ ਕਰਦੇ ਰਹੋ। ਹੁਣ ਇਹ ਤੋਂ ਬਾਅਦ ਗਰਮੀ ਤੇ ਗਰਮੀ, ਗਰਮੀ ਤੋਂ ਬਾਅਦ ਤੂਫਾਨ ਬਹੁਤ ਵੱਡਾ ਆ ਸਕਦਾ, ਕਿਉਂਕਿ ਜਦੋਂ ਇਹ ਵੀਰਵਾਰ ਨੂੰ ਖਤਮ ਹੋਣਾ ਆ ਤੇ ਖਾਸ ਕਰਕੇ ਵੀਰਵਾਰ ਦੀ ਰਾਤ ਨੂੰ ਜਾਂ ਸ਼ੁੱਕਰਵਾਰ ਤੱਕ ਫਿਰ ਜਿਹੜਾ ਤੂਫਾਨ ਆ, ਦੱਸਿਆ ਜਾ ਰਿਹਾ ਕਿ ਬਹੁਤ ਵੱਡਾ ਆ ਸਕਦਾ ਤੇ ਇਹਦੇ ਨਾਲ ਹੀ ਗੱਲ ਜੁੜਦੀ ਆ, ਪਹਿਲਾਂ ਗਰਮੀ, ਗਰਮੀ ਤੋਂ ਬਾਅਦ ਕਿਤੇ ਨਾ ਕਿਤੇ ਵਾਈਲਡ ਫਾਇਰ ਦੇ ਚਾਂਸਸ ਵੀ ਨੇ। ਵਾਈਲਡ ਫਾਇਰ ਦਾ ਰਿਸਕ ਆ ਤੇ ਉਸ ਤੋਂ ਬਾਅਦ ਤੂਫਾਨ, ਉਹਦੇ ਨਾਲ ਉਹ ਫੈਲੂਗੀ ਬਹੁਤ ਤੇਜ਼। ਸੋ ਗਰਮ ਤੇ ਖੁਸ਼ਕ ਹਾਲਤਾਂ ਕਰਕੇ ਬੜਾ ਹਾਈ ਰਿਸਕ ਆ ਵਾਈਲਡ ਫਾਇਰ ਦੇ ਲਈ, ਸਪੈਸ਼ਲੀ ਸਾਊਥ ਵੈਸਟ BC ਤੇ ਇੱਥੇ ਆਪਣੇ ਵੈਨਕੂਵਰ ਆਈਲੈਂਡ ਦੇ ਉੱਤੇ। ਸੋ ਕੈਂਪ ਫਾਇਰ ਬੈਨ ਕੀਤੀ ਗਈ ਹੈ, ਜਿਹੜੀਆਂ ਕੈਟਾਗਰੀ 2 ਤੇ 3 ਫਾਇਰਸ ਨੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ। ਗਰਮੀ ਨੁਕਸਾਨ ਬਹੁਤ ਕਰਦੀ ਆ ਜਦੋਂ ਕਰਦੀ ਆ। ਆਪਾਂ ਜਾਣਦੇ ਆ ਜਿਹੜਾ ਕੈਨੇਡੀਅਨ ਹਿਸਟਰੀ ਦੇ ਵਿੱਚ 49.6 ਡਿਗਰੀ ਸੈਂਟੀਗ੍ਰੇਡ, ਯਾਨੀ ਕਿ 121.3 ਡਿਗਰੀ ਫਾਰਨਹੀਟ, ਜੂਨ 29 2021 ਨੂੰ ਲਿਟਨ BC ਬਿਲਕੁਲ ਨੇੜੇ ਜਿਹੜਾ ਆ ਉਹ ਇੱਥੇ ਹੋਇਆ ਸੀ ਤੇ ਅਗਲੇ ਦਿਨ ਪੂਰੇ ਦਾ ਪੂਰਾ ਸ਼ਹਿਰ ਅੱਗ ਦੇ ਨਾਲ ਤਬਾਹ ਹੋ ਗਿਆ ਸੀ। ਹਜੇ ਤੱਕ ਪੂਰੀ ਤਰ੍ਹਾਂ ਨਹੀਂ ਬਣਿਆ। 21 ਦੀ ਗੱਲਬਾਤ ਆ, ਜਿਹੜਾ 21 ਦੇ ਵਿੱਚ ਵੈਸਟਰਨ ਕੈਨੇਡਾ ਵੀ ਪੂਰੇ ਦਾ ਪੂਰਾ ਹੀਟ ਡੋਮ ਬਣਿਆ ਸੀ ਔਰ ਕਿੰਨੇ ਰਿਕਾਰਡ ਜਿਹੜੇ ਆ ਉਹ ਪਿਛਲੇ ਸਮੇਂ ਦੇ ਵਿੱਚ ਟੁੱਟੇ ਆ। ਇਸ ਵਾਰੀ ਓਨੀ ਤਾਂ ਨਹੀਂ, ਪਰ ਗਰਮੀ ਦੱਸਿਆ ਜਾ ਰਿਹਾ ਕਿ ਕਾਫੀ ਜ਼ਿਆਦਾ ਪੈ ਰਹੀ ਹੈ। ਅਗਲੀ ਗੱਲਬਾਤ ਫੈਰੀਜ਼ ਬਾਰੇ। ਜਿਹੜੀਆਂ ਫੈਰੀਜ਼ ਨੇ, ਚਾਹੇ ਇੱਥੇ BC ਦੇ ਵਿੱਚ ਹੋਣ, ਆਪਣੇ ਆਈਲੈਂਡ ਦੇ ਉੱਤੇ ਵੈਨਕੂਵਰ, ਬੇਸ਼ੱਕ ਉਧਰ ਈਸਟਰਨ ਕੈਨੇਡਾ ਦੇ ਵਿੱਚ ਉਧਰਲੇ ਪਾਸੇ ਫੈਰੀਜ਼ ਹੋਣ, ਇਹਨਾਂ ਦਾ ਬਹੁਤ ਮਹੱਤਵਪੂਰਨ ਰੋਲ ਆ ਟਰਾਂਸਪੋਰਟੇਸ਼ਨ ਦੇ ਵਿੱਚ, ਇੱਧਰ ਉੱਧਰ ਜਾਣ ਦੇ ਵਿੱਚ, ਯਾਤਰੀਆਂ ਨੂੰ, ਸਵਾਰੀਆਂ ਨੂੰ ਇੱਧਰ ਉੱਧਰ ਲਿਜਾਣ ਦੇ ਵਿੱਚ। ਹੁਣ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ ਫੈਰੀ ਫੇਅਰ ਦੇ ਵਿੱਚ ਖਾਸ ਕਰ ਉਧਰਲੇ ਪਾਸੇ ਈਸਟਰਨ ਕੈਨੇਡਾ ਦੇ ਵਿੱਚ ਕੱਟ ਅਨਾਉਂਸ ਕੀਤੇ ਵੀ ਹਾਂ, ਅੱਧਾ ਕਰ ਦੇਣਾ ਕਿਰਾਇਆ ਤੁਹਾਡਾ ਘਟਾ ਕੇ 1 ਅਗਸਤ ਤੋਂ, ਜਿਹਦੇ ਵਿੱਚ ਕਾਰਾਂ ਜਿਹੜੀਆਂ ਲੈ ਕੇ ਜਾਂਦੇ ਉਹ ਵੀ, ਲੋਕ ਵੀ, ਟਰੱਕ ਵੀ, ਸਾਰਾ ਕੁਝ ਉਹਦੇ ਵਿੱਚ ਸ਼ਾਮਲ ਆ ਵੀ ਕਿਰਾਇਆ ਅੱਧਾ ਹੋ ਜਾਣਾ। ਹੁਣ ਫੈਰੀਜ਼ ਇੱਥੇ BC 'ਚ ਵੀ ਚੱਲਦੀਆਂ। ਬ੍ਰਿਟਿਸ਼ ਕੋਲੰਬੀਆ ਦੇ ਜਿਹੜੇ ਪ੍ਰੀਮੀਅਰ ਨੇ ਸਾਡੇ ਡੇਵਿਡ ਈਬੀ, ਉਹ ਇਸ ਗੱਲ ਤੋਂ ਨਾਰਾਜ਼ ਨੇ। ਉਹ ਕਹਿੰਦੇ ਵੀ ਇਹ ਤਾਂ ਅਨਫੇਅਰ ਚੀਜ਼ ਆ ਕਿ ਸਾਨੂੰ ਵੀ ਜਿਹੜੇ BC ਫੈਰੀਜ਼ ਦੇ ਪੈਸੰਜਰਸ ਨੇ, ਇਹਨਾਂ ਨੂੰ ਵੀ ਈਸਟਰਨ ਕੈਨੇਡਾ ਦੇ ਪੈਸੰਜਰਸ ਵਾਂਗੂ ਟਰੀਟ ਕੀਤਾ ਜਾਵੇ, ਮਤਲਬ ਸਾਡੇ ਕਿਰਾਏ ਜਿਹੜੇ ਆ ਉਹ ਵੀ ਘੱਟ ਕੀਤੇ ਜਾਣ। ਇਸ਼ੂਜ਼ ਬਹੁਤ ਪੁਰਾਣੇ ਆ। ਈਬੀ ਨੇ ਇਹ ਕਿਹਾ ਕਿ ਬ੍ਰਿਟਿਸ਼ ਕੋਲੰਬੀਆ ਨੂੰ ਹਮੇਸ਼ਾ ਹੀ ਸਾਲਾਂ ਤੋਂ ਮਤਲਬ ਇਹਨਾਂ ਦੇ ਨਾਲ ਧੱਕਾ ਹੁੰਦਾ ਆਇਆ ਜਾਂ ਇਹਨਾਂ ਨੂੰ ਬਰਾਬਰ ਦੀਆਂ ਸਹੂਲਤਾਂ ਨਹੀਂ ਦਿੱਤੀਆਂ ਜਾਂਦੀਆਂ। ਜਿਹੜੇ ਪਹਿਲੇ ਪ੍ਰੀਮੀਅਰ ਆਏ ਆ, ਉਹਨਾਂ ਨੇ ਵੀ ਇਹੀ ਕੰਸਰਨ ਚੱਕਿਆ ਸੀ ਫੈਡਰਲ ਸਰਕਾਰ ਦੇ ਨਾਲ ਤੇ ਪ੍ਰੀਮੀਅਰ ਡੇਵਿਡ ਈਬੀ ਵੀ ਇਹੀ ਇਸ਼ੂ ਉਹਨਾਂ ਦੇ ਨਾਲ ਚੱਕ ਰਿਹਾ, ਪਰ ਹੱਲ ਹੁੰਦਾ ਕੋਈ ਨਜ਼ਰ ਆ ਨਹੀਂ ਰਿਹਾ। BC ਜਿਹੜਾ ਪੈਸੇ ਜ਼ਿਆਦਾ ਦਿੰਦਾ ਪਰ ਇਹਨਾਂ ਨੂੰ ਮਿਲਦਾ ਘੱਟ ਆ। ਜਿਹੜਾ ਬ੍ਰਿਟਿਸ਼ ਕੋਲੰਬੀਆ ਆ, ਕਈ ਬਿਲੀਅਨ ਡਾਲਰ ਪ੍ਰੋਵਿੰਸ ਦੇ ਜਿਹੜੀ ਇਕੁਲਾਈਜੇਸ਼ਨ ਪੇਮੈਂਟ ਦੇ ਵਿੱਚ ਭੇਜਦਾ ਹੈ, ਪਰ ਇਹਨਾਂ ਨੂੰ ਫੈਰੀ ਦੀ ਸਪੋਰਟ ਦੇ ਲਈ ਉਹਦੇ ਵਿੱਚ ਮਿਲਦਾ ਬਹੁਤ ਘੱਟ ਆ। ਜਿਹੜੀਆਂ ਐਟਲਾਂਟਿਕ ਕੈਨੇਡਾ ਦੀਆਂ ਫੈਰੀਜ਼ ਨੇ, ਉਹਨਾਂ ਦੀਆਂ ਸਬਸਿਡੀਜ਼ ਬਹੁਤ ਜ਼ਿਆਦਾ ਆ। ਡੇਵਿਡ ਈਬੀ ਨੇ ਵੀ ਪੁਆਇੰਟ ਆਊਟ ਕੀਤਾ ਆ ਕਿ ਈਸਟ ਕੋਸਟ ਫੈਰੀ ਦੀ ਜਿਹੜੀ ਰਾਈਡਰਸ ਨੇ, ਉਹਨਾਂ ਨੂੰ 300 ਗੁਣਾ ਜ਼ਿਆਦਾ ਫੈਡਰਲ ਸਬਸਿਡੀ ਮਿਲਦੀ ਆ ਬ੍ਰਿਟਿਸ਼ ਕੋਲੰਬੀਆ ਨਾਲੋਂ।
ਫੈਡਰਲ ਸਪੋਰਟ ਪਿਛਲੇ 20 ਸਾਲਾਂ ਦੇ ਵਿੱਚ ਨਹੀਂ ਬਦਲੀ। ਜਿਹੜੀ ਫੈਡਰਲ ਫੰਡਿੰਗ ਆ BC ਫੈਰੀਜ਼ ਨੂੰ, ਉਹ ਲਗਭਗ 2 ਦਹਾਕਿਆਂ ਤੋਂ ਬਦਲੀ ਨਹੀਂ, ਜਿੰਨੀ ਹੈਗੀ ਓਨੀ ਹੈ। ਤੇ ਪ੍ਰੀਮੀਅਰ ਈਵੀ ਨੇ ਇਹ ਵੀ ਕਿਹਾ ਕਿ ਜਿਹੜੀ ਇਹ ਪਰ ਪਰਸਨ ਆ ਫੰਡਿੰਗ, ਇਹ ਘੱਟੋ ਘੱਟ ਬਰਾਬਰ ਕੀਤੀ ਜਾਵੇ, ਵੀ ਕਿ ਜਿਹੜੀ ਪਰਸਨ ਆ ਉਹ ਫੇਅਰ ਹੋਣੀ ਚਾਹੀਦੀ ਆ ਹਰ ਇੱਕ ਪ੍ਰੋਵਿੰਸ ਦੇ ਲਈ। ਦੂਜਾ ਨੇ ਇਹ ਕਿਹਾ ਕਿ ਜਿਹੜੀ ਫੇਅਰਨੈਸ ਆ, ਇਹ ਸਾਰੇ ਪ੍ਰੋਗਰਾਮਾਂ ਲਈ ਹੋਣੀ ਚਾਹੀਦੀ, ਚਾਹੇ ਇਹ ਫੈਰੀਜ਼ ਆ, ਚਾਹੇ ਰੋਡ ਆ, ਚਾਹੇ ਹੈਲਥ ਕੇਅਰ ਆ, ਚਾਹੇ ਚਾਈਲਡ ਕੇਅਰ ਆ, ਇਮੀਗ੍ਰੇਸ਼ਨ ਆ ਜਾਂ ਹੋਰ ਫੈਡਰਲ ਸਪੈਂਡਿੰਗ ਆ, ਜਿੰਨੀਆਂ ਵੀ ਇਹ ਸਾਰੀਆਂ ਹੈਗੀਆਂ ਬਰਾਬਰ ਹੋਣੀਆਂ ਚਾਹੀਦੀਆਂ। ਉਹ ਪਲਾਨ ਕਰ ਰਹੇ ਆ ਹੁਣ ਕਿ ਲਿਬਰਲ ਜਿਹੜੇ ਐਮਪੀ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ ਬ੍ਰਿਟਿਸ਼ ਕੋਲੰਬੀਆ ਨੂੰ, ਤਾਂ ਕਿ ਜ਼ਿਆਦਾ ਜਿਹੜੀ ਫੈਡਰਲ ਅਟੈਂਸ਼ਨ ਜਾਂ ਫੰਡਿੰਗ ਆ ਪ੍ਰੋਵਿੰਸ ਦੇ ਵਿੱਚ ਆਵੇ, ਇੱਧਰ ਨੂੰ ਦੇਖਿਆ ਜਾ ਸਕੇ। ਸੋ ਗੋਲ ਇਹੀ ਆ ਪ੍ਰੀਮੀਅਰ ਈਵੀ ਦਾ, ਉਹ ਚਾਹੁੰਦੇ ਆ ਕਿ ਜਿਹੜਾ ਫੈਡਰਲ ਸਰਕਾਰ ਆ ਉਹ BC ਦੇ ਲਈ ਜਾਂ ਜਿਹੜਾ ਵੀ ਕਿਸੇ ਲਈ ਪ੍ਰੋਗਰਾਮ ਲਾਂਚ ਕਰਦੇ ਉਹਦੇ ਵਿੱਚ BC ਨੂੰ ਫੇਅਰਲੀ ਟਰੀਟ ਕੀਤਾ ਜਾਵੇ। ਸੋ ਇਹ ਇੱਕ ਜਿਹੜਾ ਵੱਡਾ ਮਸਲਾ ਆ। BC ਫੈਰੀਜ਼ ਦੇ ਵਿੱਚ ਪਹਿਲਾਂ ਹੀ ਬਹੁਤ ਸੰਕਟ ਆ, ਸਟਾਫ ਸ਼ਾਰਟੇਜ ਆ ਇੱਥੇ। ਸਟਾਫ ਸ਼ਾਰਟੇਜ ਤੋਂ ਬਾਅਦ ਸੇਲਿੰਗ ਡਿਲੇਜ਼ ਕਿੰਨੀਆਂ ਹੁੰਦੀਆਂ, ਹਰ ਮਤਲਬ ਬਹੁਤ ਜਲਦੀ ਜਲਦੀ ਇਹ ਫੈਰੀਜ਼ ਕੈਂਸਲ ਹੋ ਜਾਂਦੀਆਂ, ਪਤਾ ਹੀ ਨਹੀਂ ਹੁੰਦਾ ਜਾਣੀ ਹੈ ਕਿ ਨਹੀਂ ਜਾਣੀ। ਔਰ ਜਿਹੜੇ ਟਰੈਵਲਰ ਨੇ, ਉਹ ਟੂਰਿਜ਼ਮ ਦੇ ਉੱਤੇ ਬਹੁਤ ਵੱਡਾ ਅਸਰ ਪੈਂਦਾ ਜਦ ਤੁਹਾਨੂੰ ਪਤਾ ਹੀ ਨਹੀਂ ਹੈ। ਟਿਕਟਾਂ ਬਹੁਤ ਮਹਿੰਗੀਆਂ ਜਿਹੜੀਆਂ, ਇੱਥੇ ਜਾਣਾ ਸੌਖਾ ਨਹੀਂ। ਜੇ ਤੁਸੀਂ ਪਰਿਵਾਰ ਦੇ ਨਾਲ ਕਮਰਸ਼ੀਅਲ ਵਹੀਕਲ ਲੈ ਕੇ ਜਾਂ ਡਰਾਈਵ ਦਰ ਉਧਰਲੇ ਪਾਸੇ ਜਾਂਦੇ ਆ ਤੇ ਉਹ ਆਉਣਾ ਜਾਣਾ ਬਹੁਤ ਔਖਾ ਹੈ। ਈਸਟਰਨ ਕੈਨੇਡਾ ਦੇ ਵਿੱਚ ਉੱਥੇ ਬਹੁਤ ਵੱਖਰੇ ਤਰ੍ਹਾਂ ਦੀ ਚੀਜ਼ ਆ ਜਿਹੜੀ। ਅੱਛਾ, ਪਿੱਛੇ ਰੌਲਾ ਪਿਆ ਵੀ ਜਿਹੜੇ ਨਵੇਂ ਸ਼ਿਪ ਆ ਉਹ ਚੀਨ ਦੇ ਵਿੱਚ ਬਣ ਰਹੇ ਆ। ਇਹਨਾਂ ਨੇ ਜਿਹੜਾ BC ਫੈਰੀਜ਼ ਨੇ ਆਰਡਰ ਦਿੱਤਾ, ਉਹਦੇ ਤੋਂ ਰੌਲਾ ਪਿਆ ਵੀ ਇਹਨੂੰ ਵਾਪਸ ਲਓ, ਜਿਨ੍ਹਾਂ ਦਾ ਅਸੀਂ ਵਿਰੋਧ ਕਰਦੇ ਹਾਂ ਅਸੀਂ ਤੇ ਉਹਨਾਂ ਨੂੰ ਜਿਹੜੀ ਦੇਈ ਜਾਂਦੇ, ਪਰ ਇੱਥੇ ਵਾਲੀਆਂ ਜਿਹੜੀਆਂ ਕੰਪਨੀਆਂ ਨੇ ਉਹਨਾਂ ਕੋਲੇ ਇੰਨੇ ਸਾਧਨ ਨਹੀਂ ਵੀ ਉਹ ਬਣਾ ਕੇ ਦੇ ਸਕਦੇ ਆ। ਦੂਜਾ, BC ਫੈਰੀਜ਼ ਸਾਰੀਆਂ ਆਊਟਡੇਟਡ ਨੇ, ਪੁਰਾਣੇ ਇਹ ਵੈਸਲ ਨੇ ਤੇ ਇਹਨਾਂ ਨੂੰ ਬਦਲਣ ਦੀ ਲੋੜ ਵੀ ਹੈ, ਐਨਵਾਇਰਮੈਂਟਲ ਇੰਪੈਕਟ ਵੀ ਆ, ਕਈ ਜਿਹੜੇ ਇਹਦੇ ਮਾਮਲੇ ਨੇ। ਪਰ ਪ੍ਰੀਮੀਅਰ ਡੇਵਿਡ ਵੀ ਮੰਗ ਕਰ ਰਿਹਾ ਕਿ ਘੱਟੋ ਘੱਟ ਸਾਡੇ ਨਾਲ ਬਰਾਬਰ ਦਾ ਜਿਹੜਾ ਸਲੀਕਾ ਆ ਉਹ ਕੀਤਾ ਜਾਵੇ। ਅਗਲੀ ਗੱਲਬਾਤ ਇੱਕ ਡਰੱਗ ਕਮੇਟੀ ਦਾ ਮਾਮਲਾ ਆ। 10 ਮੈਂਬਰ BC drug review committee ਦੇ ਰਿਜ਼ਾਈਨ ਕਰ ਗਏ, ਅਸਤੀਫਾ ਦੇ ਗਏ। ਕਿਉਂ ਦੇ ਗਏ? ਕਿਉਂਕਿ ਸਰਕਾਰ ਨੇ ਉਹਨਾਂ ਦੇ ਫੈਸਲੇ ਦੇ ਉਲਟ ਫੈਸਲਾ ਲੈ ਲਿਆ। ਫੈਸਲਾ ਕੀ ਸੀ? ਆਪਾਂ ਕਈ ਵਾਰੀ ਇਹ ਗੱਲ ਕੀਤੀ ਪਿਛਲੇ ਸਮੇਂ ਦੇ ਵਿੱਚ, ਕਈ ਵਾਰੀ ਇਹ ਮਾਮਲਾ ਜਿਹੜਾ ਸਾਹਮਣੇ ਆਇਆ ਸੀਗਾ। ਇੱਕ ਬੱਚੀ ਆ 10 ਸਾਲ ਦੀ, ਵੈਨਕੂਵਰ ਆਈਲੈਂਡ ਦੇ ਉੱਤੇ ਰਹਿੰਦੀ ਆ, ਚਾਰਲੀ ਪੋਲਕ ਉਹਦਾ ਨਾਂ ਆ, 10 ਸਾਲ ਉਮਰ ਆ, ਵੈਨਕੂਵਰ ਆਈਲੈਂਡ ਦੇ ਵਿੱਚ ਰਹਿੰਦੀ ਆ। ਇੱਕ ਬਿਮਾਰੀ ਉਹਨੂੰ ਬਹੁਤ, ਬੈਟਨ ਡਿਜ਼ੀਜ਼ ਨਾਂ ਆ ਬਿਮਾਰੀ ਦਾ, ਬਹੁਤ ਰੇਅਰ ਆ, ਬਹੁਤ ਘੱਟ ਹੁੰਦੀ, ਪਰ ਬਦਕਿਸਮਤੀ ਨਾਲ ਇਸ ਕੁੜੀ ਨੂੰ ਹੋ ਗਈ। ਬੈਟਨ ਡਿਜ਼ੀਜ਼ ਇੱਕ ਜੈਨੇਟਿਕ ਬ੍ਰੇਨ ਡਿਸਆਰਡਰ ਆ ਜਿਹੜਾ ਸਮੇਂ ਦੇ ਨਾਲ ਨਾਲ ਮਤਲਬ ਹੋਰ ਮਾੜਾ ਹੁੰਦਾ ਜਾਂਦਾ। ਇਲਾਜ ਇਸ ਬਿਮਾਰੀ ਦਾ ਹੈ ਨਹੀਂ। ਜਿਹੜਾ ਨਰਵਸ ਸਿਸਟਮ ਆ ਸਾਡਾ, ਜਿਹੜਾ ਕੰਟਰੋਲ ਕਰਦਾ ਸਾਰਾ ਕੁਝ, ਉਹਦੇ ਫੰਕਸ਼ਨ ਦੇ ਉੱਤੇ ਅਸਰ ਪੈਂਦਾ, ਦੌਰੇ ਪੈਣ ਲੱਗ ਜਾਂਦੇ ਆ, ਦਿਸਣਾ ਬੰਦ ਹੋ ਜਾਂਦਾ, ਤੁਰਨਾ ਬੰਦ ਹੋ ਜਾਂਦਾ ਤੇ ਜਿਹੜੀ ਮੌਤ ਆ ਉਹਦੇ ਵਿੱਚ ਬਹੁਤੇ ਕੇਸਸ ਦੇ ਵਿੱਚ ਹੋ ਜਾਂਦੀ ਆ। ਇਹ ਇੱਕ ਦਵਾਈ ਲੈਂਦੀ ਸੀ ਕੁੜੀ, ਬ੍ਰਾਈਨੈਰਾ। ਚਾਰਲੀ ਜਿਹੜੀ ਇਹਨਾਂ ਨੂੰ ਬ੍ਰਾਈਨੈਰਾ ਮਿਲਦੀ ਸੀ, ਇਹ ਬਹੁਤ ਮਹਿੰਗੀ ਦਵਾਈ ਆ। ਇਹ ਦਵਾਈ ਇਹਨੂੰ ਮਿਲਦੀ ਸੀ, ਸਰਕਾਰ ਇਹਦੇ ਤੇ ਜਿਹੜਾ ਕਹਿ ਲਓ ਕਿ ਉਹ ਫ੍ਰੀ ਦਿੰਦੀ ਸੀ ਜਾਂ ਫੰਡਿੰਗ ਸੀਗੀ ਸਰਕਾਰ ਦੀ। ਇੱਥੇ ਮਹੱਤਵਪੂਰਨ ਗੱਲ ਇਹ ਆ ਵੀ ਇਹ ਦਵਾਈ ਇਲਾਜ ਨਹੀਂ ਕਰ ਸਕਦੀ ਇਸ ਬਿਮਾਰੀ ਦਾ, ਜਿਹੜੀ ਵੀ ਇਹ ਰੇਅਰ ਜੈਨੇਟਿਕ ਡਿਜ਼ੀਜ਼ ਇਸ 10 ਸਾਲਾ ਬੱਚੀ ਨੂੰ ਆ, ਇਹਦਾ ਇਲਾਜ ਨਹੀਂ, ਪਰ ਉਹਨੂੰ ਉਹਦੀ ਜਿਹੜੀ ਜਿੰਨਾ ਉਹਦਾ ਜੀਣਾ ਹੈ ਉਹਨੂੰ ਸੁਧਾਰ ਸਕਦੀ ਹੈ, ਮਤਲਬ ਉਹਦੀ ਕੁਆਲਿਟੀ ਆਫ ਲਾਈਫ ਇੰਪਰੂਵ ਕਰ ਸਕਦੀ ਹੈ। ਹੋਇਆ ਕਿ ਜਿਹੜੀ ਡਰੱਗ ਰਿਵਿਊ ਕਮੇਟੀ ਆ ਜਾਂ ਡਾਕਟਰਾਂ ਦੀ ਟੀਮ ਆ ਜਾਂ ਮੈਡੀਕਲ ਕਮੇਟੀ ਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਉਹਨਾਂ ਨੇ ਇਹ ਕੇਸ ਰਿਵਿਊ ਕੀਤਾ। ਉਹ ਕੇਸ ਰਿਵਿਊ ਕਰਕੇ ਕਹਿੰਦੇ ਵੀ ਭਾਈ ਇਹ ਦਵਾਈ ਇਹਨੂੰ ਦੇਣੀ ਬੰਦ ਕਰ ਦਿਓ, ਇਹਦਾ ਕੋਈ ਫਾਇਦਾ ਨਹੀਂ, ਇਹਦੇ ਨਾਲ ਇਹਨੇ ਠੀਕ ਨਹੀਂ ਹੋਣਾ ਤੇ ਆਪਾਂ ਨੂੰ ਇਹ ਦਵਾਈ ਦੇਣ ਦਾ ਕੋਈ ਫਾਇਦਾ ਨਹੀਂ। ਉਹਦਾ ਪਰਿਵਾਰ ਕਹਿੰਦਾ ਸਾਨੂੰ ਫਾਇਦਾ ਹੋ ਰਿਹਾ, ਸਾਡੀ ਬੱਚੀ ਠੀਕ ਹੋ ਰਹੀ ਹੈ। ਉਹਦਾ ਜਿਹੜਾ ਫੈਮਿਲੀ ਡਾਕਟਰ ਸੀ ਉਹ ਕਹਿੰਦਾ ਵੀ ਬੱਚੀ ਠੀਕ ਹੋ ਰਹੀ ਹੈ, ਦਵਾਈ ਚਾਲੂ ਰੱਖੋ। ਉਹਦੀ ਮਦਰ ਨੇ ਫਿਰ ਮਿਨਿਸਟਰ ਦੇ ਨਾਲ ਜਿਹੜੀ ਗੱਲਬਾਤ ਕੀਤੀ ਜਾਂ ਫਿਰ ਫੰਡ ਗੋ ਫੰਡ ਮੀ ਦੇ ਉੱਤੇ ਫੰਡ ਵੀ ਇਕੱਠਾ ਕੀਤਾ ਗਿਆ। ਮਾਮਲਾ ਮੀਡੀਆ ਦੇ ਵਿੱਚ ਚਲੇ ਗਿਆ, ਰੌਲਾ ਜ਼ਿਆਦਾ ਪੈ ਗਿਆ ਵੀ ਜੇ ਬੱਚੀ ਦੇ ਮਾਪੇ ਕਹਿ ਰਹੇ ਆ, ਉਹਦਾ ਡਾਕਟਰ ਕਹਿ ਰਿਹਾ ਬੱਚੀ ਠੀਕ ਹੋ ਰਹੀ ਹੈ, ਤਾਂ ਤੁਹਾਨੂੰ ਕੀ ਇਸ਼ੂ ਆ? ਇਸ਼ੂ ਇੱਕ ਹੀ ਹੋ ਸਕਦਾ, ਪੈਸਿਆਂ ਦਾ, ਵੀ ਕਿਉਂ ਮਹਿੰਗੀ ਦਵਾਈ ਆ। ਹੈਲਥ ਮਿਨਿਸਟਰ ਨੇ ਕਿਹਾ ਵੀ ਪੈਸਿਆਂ ਦਾ ਮਾਮਲਾ ਕੋਈ ਨਹੀਂ ਹੈ, ਸਾਡਾ ਰੂਲ ਇਹ ਹੈ, ਅਸੀਂ ਰੂਲ ਦੇ ਮੁਤਾਬਕ ਫੰਡਿੰਗ ਬੰਦ ਕਰ ਦਿੱਤੀ ਹੈ। ਉਹਦੇ ਤੋਂ ਬਾਅਦ ਹੋਇਆ ਕਿ ਜਿਹੜਾ ਉਹ ਜਿਹੜੀ ਉਹਦੀ ਦਵਾਈ ਸੀਗੀ ਉਹ ਕਿਉਂਕਿ ਪ੍ਰੈਸ਼ਰ ਪੈ ਗਿਆ ਜਾਂ ਜੋ ਕੁਝ ਮਰਜ਼ੀ ਹੋ ਗਿਆ, ਉਹਦੇ ਤੋਂ ਬਾਅਦ ਉਹਨੂੰ ਫੇਰ ਸਰਕਾਰ ਨੇ ਆਪਣਾ ਫੈਸਲਾ, ਜਦੋਂ ਕਮੇਟੀ ਨੇ ਇਹ ਕਿਹਾ ਵੀ ਇਹ ਦਵਾਈ ਬੰਦ ਕਰ ਦਿਓ, ਸਰਕਾਰ ਨੇ ਕਿਹਾ ਠੀਕ ਹੈ, ਉਹਨਾਂ ਨੇ ਦਵਾਈ ਬੰਦ ਕਰ ਦਿੱਤੀ। ਪਰਿਵਾਰ ਸਰਕਾਰ ਕੋਲ ਗਿਆ, ਪਤਾ ਨਹੀਂ ਉੱਥੇ ਕੀ ਹੋਇਆ ਜਾਂ ਸਰਕਾਰ ਨੂੰ ਲੱਗਿਆ ਵੀ ਕਿੱਡੀ ਕੁ ਗੱਲ ਆ, ਇਹ ਦੇ ਦੇਣੀ ਚਾਹੀਦੀ ਹੈ, ਉਹਨਾਂ ਨੇ ਆਪਣਾ ਫੈਸਲਾ ਵਾਪਸ ਲੈ ਲਿਆ ਤੇ ਇਹ ਕਹਿ ਦਿੱਤਾ ਹੈਲਥ ਮਿਨਿਸਟਰ ਨੇ ਕਿ ਤੁਸੀਂ, ਜੋਸੀ ਔਸਬੋਰਨ ਨੇ, ਕਿ ਤੁਸੀਂ ਇਹਨੂੰ ਜਾਰੀ ਰੱਖੋ, ਇਹ ਜਿਹੜੀ ਦਵਾਈ ਆ ਇਹੋ ਦੇ ਦਿਓ। ਹੁਣ ਜਿਹੜੇ ਐਕਸਪਰਟ ਸੀਗੇ ਜਿਨ੍ਹਾਂ ਨੇ ਇਹ ਕਿਹਾ ਸੀ ਵੀ ਦਵਾਈ, ਪਹਿਲਾਂ ਸਰਕਾਰ ਦੇ ਨਾਲ ਇਸ ਪਰਿਵਾਰ ਦੀ ਕਾਫੀ ਗੱਲਬਾਤ ਹੋਈ, ਇਹਨਾਂ ਨੇ ਕਿਹਾ ਵੀ ਤੁਸੀਂ ਪੈਸੇ ਦੀ ਜਾਂ ਤੁਹਾਡੀ ਬਜਟ ਦੀ ਗੱਲ ਆ, ਹਾਲਾਂਕਿ ਰੇਅਰ ਡਿਜ਼ੀਜ਼ ਫੰਡ ਆ ਕਈ ਮਿਲੀਅਨ ਡਾਲਰ ਦਾ, ਪਰ ਸਰਕਾਰ ਕਹਿੰਦੀ ਪੈਸੇ ਦਾ ਮਸਲਾ ਹੀ ਨਹੀਂ ਹੈ, ਇਹ ਤਾਂ ਪਾਲਿਸੀ ਦਾ ਮਸਲਾ ਆ ਵੀ ਅਸੀਂ ਕਹਿ ਰਹੇ ਇਸ ਦਵਾਈ ਦਾ ਕੋਈ ਫਾਇਦਾ ਨਹੀਂ ਤਾਂ ਅਸੀਂ ਇਸ ਕਰਕੇ ਨਹੀਂ ਦੇ ਰਹੇ। ਜਦੋਂ ਪਰਿਵਾਰ ਨੇ ਸਾਰਾ ਕੁਝ ਕਿਹਾ, ਉਹ ਤੋਂ ਬਾਅਦ ਪ੍ਰੋਟੈਸਟ ਹੋਇਆ ਬਹੁਤ ਜ਼ਿਆਦਾ, ਕਹਿ ਲਓ ਕਿ ਸਪੋਰਟ ਜਿਹੜੇ ਆ ਉਹ ਸਾਹਮਣੇ ਆ ਗਏ, ਮਤਲਬ ਪਬਲਿਕਲੀ ਰੌਲਾ ਪੈਣ ਲੱਗ ਪਿਆ। ਉਧਰਲੇ ਪਾਸੇ ਜਿਹੜੇ ਅਮਰੀਕਾ ਦੇ ਡਾਕਟਰ ਸੀ ਉਹ ਵੀ ਕਹਿਣ ਲੱਗ ਪਏ ਵੀ ਇਹ ਦਵਾਈ ਦਿਓ, ਦਿੰਦੇ ਕਿਉਂ ਨਹੀਂ? ਇੱਕ ਬੱਚੀ ਜਿਹੜੀ 10 ਸਾਲ ਦੀ ਇਦਾਂ ਤੰਗ ਆ, ਉਹਨੂੰ ਜੇ ਦਵਾਈ ਦੇ ਨਾਲ ਆਰਾਮ ਆਉਂਦਾ ਤੇ ਉਹ ਦੇ ਦੇਣੀ ਚਾਹੀਦੀ ਆ। ਪਹਿਲਾਂ ਸਰਕਾਰ ਨੇ ਉਸ ਕਮੇਟੀ ਦੀ ਸਲਾਹ ਮੰਨ ਲਈ, ਦਵਾਈ ਬੰਦ ਕਰਤੀ, ਪ੍ਰੋਟੈਸਟ ਹੋਇਆ, ਪਰਿਵਾਰ ਗਿਆ, ਸਰਕਾਰ ਨੇ ਫੈਸਲਾ ਵਾਪਸ ਲੈ ਲਿਆ ਕਿ ਠੀਕ ਆ ਜੀ, ਆਪਾਂ ਇਹਦੀ ਦਵਾਈ ਚਾਲੂ ਰੱਖੋ। ਹੁਣ ਉਹ ਜਿਹੜੀ ਕਮੇਟੀ ਸੀਗੀ ਜਿਹਨੇ ਇਹ ਕਿਹਾ ਸੀ ਦਵਾਈ ਬੰਦ ਕਰ ਦਿਓ, ਨਾਰਾਜ਼ ਹੋ ਗਈ, 10 ਜਣੇ ਰਿਜ਼ਾਈਨ ਕਰ ਗਏ।
ਕਹਿੰਦੇ ਵੀ ਸਾਡੀ ਕੀ ਅਹਿਮੀਅਤ ਹੋਈ ਜਦੋਂ ਸਾਨੂੰ ਪੁੱਛਣਾ ਹੀ ਨਹੀਂ, ਵੀ ਜੇ ਤੁਸੀਂ ਕਰਨੀ ਮਰਜ਼ੀ ਆ, ਫੈਸਲੇ ਰਾਜਨੀਤਿਕ ਰੂਪ ਦੇ ਵਿੱਚ ਲੈਣੇ ਆ, ਪਹਿਲਾਂ ਅਸੀਂ ਮਾਹਰ ਅਸੀਂ ਆ, ਸਾਨੂੰ ਪਤਾ ਦਵਾਈ ਦੇਣੀ ਹੈ ਕਿ ਨਹੀਂ ਦੇਣੀ। ਜਦੋਂ ਅਸੀਂ ਇਹ ਕਹਿ ਦਿੱਤਾ ਕਿ ਦਵਾਈ ਬੰਦ ਕਰ ਦਿਓ, ਸਾਡੀ ਪਾਲਿਸੀ ਇਹ ਕਹਿੰਦੀ ਆ ਦਵਾਈ ਨਹੀਂ ਦੇਣੀ, ਉਹਦੇ ਤੋਂ ਬਾਅਦ ਕਿਉਂਕਿ ਵਿਰੋਧ ਹੋਣ ਲੱਗ ਪਿਆ, ਲੋਕ ਉੱਠ ਕੇ ਖੜੇ ਹੋ ਗਏ, ਮਾਪੇ ਖੜੇ ਹੋ ਗਏ, ਤੁਹਾਡਾ ਪੋਲੀਟੀਕਲੀ ਨੁਕਸਾਨ ਹੋ ਸਕਦਾ, ਤੁਸੀਂ ਦਵਾਈ ਦਾ ਫੈਸਲਾ ਜਿਹੜਾ ਆ ਉਹ ਫਿਰ ਸਾਡੇ ਤੋਂ ਬਿਨਾਂ ਪੁੱਛੇ ਉਲਟਾ ਕਰ ਦਿੱਤਾ। 10 ਜਣੇ ਉਸ ਕਮੇਟੀ ਦੇ ਵਿੱਚੋਂ ਰਿਜ਼ਾਈਨ ਕਰ ਗਏ ਆ। ਜਿਹੜੇ ਐਕਸਪਰਟ ਆ ਉਹ ਕਹਿ ਰਹੇ ਆ ਕਿ ਸਰਕਾਰ ਜਿਹੜਾ ਇੱਕ ਇੰਡੀਪੈਂਡੈਂਟ ਪ੍ਰੋਸੈਸ ਆ ਉਹਨੂੰ ਡੈਮੇਜ ਕਰ ਰਹੀ ਆ ਤੇ ਇਹ ਫੈਸਲਾ ਰਾਜਨੀਤਿਕ ਆ। ਸਰਕਾਰਾਂ ਨੂੰ ਕੀ ਹੁੰਦਾ? ਸਰਕਾਰਾਂ ਦਾ ਮਤਲਬ ਜਿਹੜੀਆਂ ਪਾਰਟੀਆਂ ਨੂੰ ਕੀ ਹੁੰਦਾ? ਐਨਡੀਪੀ ਦੀ ਸਰਕਾਰ ਆ ਇਸ ਵੇਲੇ, ਉਹਨਾਂ ਨੇ ਨੁਕਸਾਨ ਥੋੜਾ ਕਰਵਾਉਣਾ ਆਪਣਾ, ਉਹ ਪਾਲਿਸੀ ਇੱਧਰ ਉੱਧਰ ਕਰ ਸਕਦੇ ਆ। ਤੇ ਆਹੀ ਕੁਛ ਇਸ ਕੇਸ ਦੇ ਵਿੱਚ ਉਹਨਾਂ ਐਕਸਪਰਟਸ ਦੇ ਕਹਿਣ ਅਨੁਸਾਰ ਹੋਇਆ, ਕਿਉਂਕਿ ਉਹ ਕਹਿ ਰਹੇ ਆ ਕਿ ਜਿਹੜਾ ਡਿਸੀਜਨ ਲਿਆ ਗਿਆ, ਮਤਲਬ ਕਿ ਜਿਹੜਾ ਪਹਿਲਾ ਡਿਸੀਜਨ ਸੀਗਾ ਜਿਹਨੂੰ ਰਿਵਰਸ ਕੀਤਾ ਗਿਆ, ਇਹ ਪੋਲੀਟੀਕਲ ਆ। ਸੋ ਇਹ ਪ੍ਰੀਮੀਅਰ ਈਬੀ ਇਸ ਗੱਲ ਨੂੰ ਮੰਨ ਰਿਹਾ ਕਿ ਸਾਡਾ ਸਿਸਟਮ ਸਾਰਾ ਖਰਾਬ ਹੋ ਚੁੱਕਾ। ਪ੍ਰੀਮੀਅਰ ਈਬੀ ਕੀ ਕਹਿੰਦੇ ਆ? ਪ੍ਰੀਮੀਅਰ ਈਬੀ ਨੇ ਕਿਹਾ ਕਿ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਸਾਡਾ ਸਿਸਟਮ ਟੁੱਟ ਚੁੱਕਾ ਪੂਰੇ ਦਾ ਪੂਰਾ, ਜਿਹੜਾ ਕਰੰਟ ਸਿਸਟਮ ਹੈ ਇਹਦੇ ਵਿੱਚ ਟਰਾਂਸਪੇਰੈਂਸੀ ਹੈ ਨਹੀਂ। ਸਾਨੂੰ ਹੁਣ ਉਹ ਮੰਨਦੇ ਤੇ ਇਹੀ ਆ ਵੀ ਜਿਹੜਾ ਹੁਣ ਫੈਸਲਾ ਸਰਕਾਰ ਲੀਡਰ ਥੋੜਾ ਕਰ ਸਕਦੇ ਆ, ਕੋਈ ਐਮਐਲਏ ਜਾਂ ਮੰਤਰੀ ਥੋੜਾ ਫੈਸਲਾ ਕਰੂ ਵੀ ਕਿਹੜੀ ਦਵਾਈ ਦੇਣੀ ਹੈ ਜਾਂ ਕਿਹੜੀ ਨਹੀਂ ਦੇਣੀ, ਉੱਥੇ ਕਿਹੜਾ ਵੋਟਾਂ ਦਾ ਰੌਲਾ ਆ। ਪ੍ਰੀਮੀਅਰ ਈਬੀ ਨੇ ਕਿਹਾ ਵੀ ਅਸੀਂ ਚਾਹੁੰਦੇ ਇਹ ਆ ਫੈਸਲਾ ਕਮੇਟੀ ਕਰੇ, ਪਰ ਜਿਹੜੀ ਕਮੇਟੀ ਆ ਉਹ ਟਰਾਂਸਪੇਰੈਂਟ ਹੋਵੇ, ਮਤਲਬ ਜਿਹੜਾ ਉਹਦਾ ਪਬਲਿਕਲੀ ਉਹ ਡਿਸਾਈਡ ਕਰੇ ਵੀ ਇਹ ਕੀ ਹੈਗਾ, ਜਿਹੜੇ ਪਬਲਿਕਲੀ ਡਿਸਾਈਡ ਕਰਨ ਉਹ ਵੀ ਇਹ ਫੈਸਲਾ ਕੀ ਆ। ਜਿਹੜਾ ਅਪਰੂਵਲ ਸਿਸਟਮ ਆ ਉਹਦੇ ਵਿੱਚ ਐਕਸਪਰਟ ਹੀ ਡਿਸਾਈਡ ਕਰਨ, ਪਰ ਉਹ ਪਾਰਦਰਸ਼ ਹੋਵੇ, ਉਹਦੇ ਵਿੱਚ ਪਾਰਦਰਸ਼ਤਾ ਹੋਵੇ, ਟਰਾਂਸਪੇਰੈਂਟ ਹੋਵੇ, ਜਿਹੜੀ ਪਬਲਿਕ ਸਮਝ ਸਕੇ ਉਸ ਗੱਲ ਨੂੰ ਕਿ ਕਿਉਂ ਬੰਦ ਕੀਤੀ। ਹੁਣ ਪਬਲਿਕ ਟਰਾਂਸਪੇਰੈਂਟ ਕਿੱਦਾਂ ਹੋਵੇ? ਉਹ ਤੇ ਡਾਕਟਰ ਨੇ ਫੈਸਲਾ ਲੈ ਰਿਹਾ, ਕੀ ਉਹ ਡਾਕਟਰੀ ਸਾਰੀ ਸਮਝਾ ਸਕਦੇ ਆ ਆਮ ਲੋਕਾਂ ਨੂੰ, ਜਾਂ ਹੋ ਸਕਦਾ ਆ ਲੋਕ ਖੁਸ਼ ਨੇ ਇਸ ਗੱਲ ਤੋਂ ਵੀ ਸਰਕਾਰ ਨੇ ਜਿਹੜਾ ਫੈਸਲਾ ਲਿਆ, ਕਿਉਂਕਿ ਲੋਕਾਂ ਕੋਲੇ ਬੜਾ ਇੱਕ ਸਧਾਰਨ ਲੌਜਿਕ ਆ ਕਿ ਬੱਚੀ ਦਵਾਈ ਤੋਂ ਬਿਨਾਂ ਤੜਫ ਰਹੀ ਆ, ਉਹਨੇ ਠੀਕ ਉਹਦਾ ਜੀਵਨ ਠੀਕ ਹੋ ਰਿਹਾ, ਮਾਪੇ ਕਹਿ ਰਹੇ ਆ, ਡਾਕਟਰ ਕਹਿ ਰਿਹਾ, ਉਹਦਾ ਫੈਮਿਲੀ ਡਾਕਟਰ, ਤੇ ਕਰ ਦਿਓ, ਅਮਰੀਕਾ ਦੇ ਡਾਕਟਰ ਕਹਿ ਰਹੇ ਆ, ਲੋਕ ਖੁਸ਼ ਨੇ ਇਸ ਗੱਲ ਤੋਂ। ਪਰ ਉਹ ਜਿਹੜੇ ਕਮੇਟੀ ਆ ਉਹ ਕਹਿੰਦੇ ਵੀ ਫਿਰ ਜੇ ਇਦਾਂ ਹੀ ਕਰਨਾ ਆ ਤੇ ਸਾਡਾ ਜਿਹੜਾ ਅਰਥ ਕੀ ਹੋਇਆ, ਸਾਡੇ ਫੈਸਲੇ ਦੀ ਅਹਿਮੀਅਤ ਕੀ ਹੋਈ? ਇਹਦਾ ਮਤਲਬ ਇਹ ਆ ਕਿ ਇਹ ਸਿਸਟਮ ਦੇ ਵਿੱਚ ਸਿੱਧੀ ਸਰਕਾਰ ਦੀ ਦਖਲਅੰਦਾਜ਼ੀ ਆ। ਕੱਲ੍ਹ ਨੂੰ ਜਿਹੜੀ ਇਹ ਫੈਸਲਾ ਲੈਣਗੇ, ਜਿੱਥੇ ਇਹਨਾਂ ਨੂੰ ਲੱਗੂਗਾ ਉਧਰਲੇ ਪਾਸੇ ਇਹ ਫੈਸਲਾ ਉਦਾਂ ਦਾ ਲੈ ਲਿਆ ਕਰਨਗੇ ਤੇ ਮੁੜ ਕੇ ਇਹਨੂੰ ਇਹ ਬਦਲ ਵੀ ਸਕਦੇ ਆ। ਸੋ ਇਸ ਮਾਮਲੇ ਦੇ ਉੱਤੇ ਕਾਫੀ ਜਿਹੜਾ ਇਸ ਵੇਲੇ ਡਿਬੇਟ ਹੋ ਰਿਹਾ। ਅਗਲੀ ਗੱਲਬਾਤ ਮਿਸੀਸਾਗਾ ਦੇ ਇੱਕ ਹਸਪੀਟਲ ਦੀ ਆ। ਨਵਾਂ ਹਸਪੀਟਲ 2034 ਦੇ ਵਿੱਚ ਬਣਨਾ, ਉੱਥੇ 22 ਮੰਜ਼ਿਲਾ ਇਹ ਹਸਪਤਾਲ ਆ, ਇਹਨੂੰ ਪੀਟਰ ਗਿਲਿੰਗ ਮਿਸੀਸਾਗਾ ਹਸਪੀਟਲ ਕਿਹਾ ਜਾ ਰਿਹਾ। ਜਿਹੜਾ ਇਸ ਵੇਲੇ ਮਿਸੀਸਾਗਾ ਦਾ ਹਸਪੀਟਲ ਆ ਉਹਨੂੰ ਰਿਪਲੇਸ ਕੀਤਾ ਜਾਊਗਾ ਤੇ 2034 ਦੇ ਵਿੱਚ ਇਹਨੇ ਖੁੱਲ੍ਹ ਜਾਣਾ। ਹਸਪਤਾਲ ਸਾਰੇ ਸ਼ਹਿਰਾਂ ਦੇ ਵਿੱਚ ਬਣਦੇ ਆ, ਕੋਈ ਵੱਡੀ ਗੱਲ ਨਹੀਂ, ਨਵੇਂ ਹਸਪਤਾਲ ਬਣਦੇ ਰਹਿੰਦੇ ਆ। ਇਹ ਮਿਸੀਸਾਗਾ ਦਾ ਹਸਪਤਾਲ ਚਰਚਾ ਦੇ ਵਿੱਚ ਕਿਉਂ ਆ?
ਇਹ ਇਸ ਕਰਕੇ ਚਰਚਾ ਦੇ ਵਿੱਚ ਆ ਕਿ ਇੱਕ ਉੱਥੇ ਐਕਸਪੀਰੀਅੰਸ ਸੈਂਟਰ ਆ, ਉਹਦੇ ਵਿੱਚ ਲੋਕ ਜਾ ਕੇ ਮੌਕ ਹਸਪੀਟਲ ਰੂਮਸ ਦੇਖ ਸਕਦੇ, ਮਤਲਬ ਨਕਲੀ ਜਿੱਦਾਂ ਵੀ ਐਕਸਪੀਰੀਅੰਸ ਕਰ ਸਕਦੇ 2034 ਦੇ ਵਿੱਚ ਜਿਹੜਾ ਹਸਪਤਾਲ ਬਣਨਾ ਉਹ ਹੋਣਾ ਕਿੱਦਾਂ ਦਾ ਹੈ, ਉੱਥੇ ਦੇ ਜਿਹੜੇ ਓਟੀ ਕਿੱਦਾਂ ਦੇ ਹੋਣਗੇ ਜਾਂ ਉੱਥੋਂ ਦੇ ਜਿਹੜਾ ਬਰਥਿੰਗ ਰੂਮ ਆ ਉਹ ਕਿੱਦਾਂ ਦਾ ਹੋਊਗਾ ਤੇ ਨਵਾਂ ਹਸਪੀਟਲ ਦਿਖੂਗਾ ਕਿੱਦਾਂ ਦਾ, ਉਹ ਦਿਖਾਇਆ ਜਾ ਰਿਹਾ। ਔਰ ਜਿਹੜਾ ਇਹ ਹਸਪੀਟਲ ਬਣ ਰਿਹਾ ਇਹ ਸੱਚਮੁੱਚ ਬਹੁਤ ਵੱਡਾ ਆ। ਨਵਾਂ ਹਸਪਤਾਲ ਜਿਹੜਾ ਇਸ ਵੇਲੇ ਹਸਪਤਾਲ ਆ ਉਹਦੇ ਨਾਲੋਂ 3 ਗੁਣਾ ਜ਼ਿਆਦਾ ਵੱਡਾ ਆ। 950 ਇੱਥੇ ਪੇਸ਼ੈਂਟ ਰੂਮ ਆ, 650 ਸਰਜੀਕਲ ਰੂਮ ਆ ਤੇ ਬਹੁਤ ਵੱਡਾ ਐਮਰਜੈਂਸੀ ਹੈਗਾ ਤੇ ਆਈਸੀਯੂ ਏਰੀਆ ਇਹਨਾਂ ਦੇ ਬਹੁਤ ਵੱਡੇ ਆ। ਔਰ ਇਹ ਭਵਿੱਖ ਦੇ ਵਿੱਚ ਜੇ ਕੋਈ ਪੈਂਡੈਮਿਕ ਹੁੰਦੀ ਹੈ, 100 ਸਪੈਸ਼ਲ ਕਮਰੇ ਇਸ ਗੱਲ ਲਈ ਡਿਜ਼ਾਈਨ ਕੀਤੇ ਗਏ ਆ ਕਿ ਕੋਈ ਏਅਰਬੋਰਨ ਡਿਜ਼ੀਜ਼ ਜਿੱਦਾਂ ਦੀ ਕੋਵਿਡ ਵਰਗੀ ਜਾਂ ਸਾਰਸ ਵਰਗੀ ਆ ਜਾਂਦੀ ਆ ਤਾਂ ਉੱਥੇ private entrance, PPE station, staff ਸਾਰਾ ਕੁਝ ਮਤਲਬ ਮੰਨ ਕੇ ਚੱਲਦੇ ਆ ਵੀ ਕੋਈ ਇਦਾਂ ਦੀ ਜੇ ਆਫਤ ਆ ਜਾਂਦੀ ਹੈ ਤਾਂ ਉਹਦਾ ਸਾਹਮਣਾ ਕਿੱਦਾਂ ਕਰਨਾ ਹੈ। ਜਿਹੜੇ ਐਮਰਜੈਂਸੀ ਏਰੀਆਜ਼ ਨੇ ਉਹ ਵੀ ਬਹੁਤ ਸੈਪਰੇਟ ਐਂਟਰੈਂਸ ਆ ਉਹਨਾਂ ਦੀ ਪੇਸ਼ੈਂਟ ਦੀ, ਤਾਂ ਕਿ ਜਿਹੜੀ ਇਨਫੈਕਸ਼ਨ ਆ ਉਹ ਦੂਜੀਆਂ ਵੇਟਿੰਗ ਕੇਅਰ ਦੇ ਜਿਹੜੇ ਉੱਥੇ ਹੈਗੀ ਆ ਉੱਥੇ ਨਾ ਹੋ ਸਕੇ। ਰੀਅਲ ਸਟਾਫ ਇਨਪੁਟ ਦੇ ਨਾਲ ਬਣਾਇਆ ਇਹਨਾਂ ਨੇ। ਅਸਲ 'ਚ ਡਾਕਟਰਾਂ ਨੂੰ, ਨਰਸਾਂ ਨੂੰ ਪੁੱਛਿਆ ਵੀ ਤੁਸੀਂ ਚਾਹੁੰਦੇ ਕੀ ਆ, ਲੇਆਊਟ ਉਹਦਾ, ਮਤਲਬ ਉਹਦੀ ਸਿੰਕ ਕਿੰਨਾ ਉੱਚਾ ਹੋਵੇ ਜਾਂ ਜਿਹੜੀ ਵਰਕ ਸਪੇਸ ਆ ਰੂਮ ਦੇ ਵਿੱਚ ਉਹ ਕਿੰਨੀ ਕੰਫਰਟੇਬਲ ਹੋ ਸਕਦੀ, ਕੀ ਹੋ ਸਕਦੀ ਹੈ। ਔਰ ਸਾਰੀਆਂ ਸਰਜਰੀਜ਼ ਦੇ ਲਈ ਲੇਆਊਟ ਆ, ਜਿਹੜੇ ਆਪਰੇਟਿੰਗ ਰੂਮਸ ਨੇ ਮਲਟੀ ਯੂਜ਼ ਨੇ, ਮਤਲਬ ਉਹ ਕਿਸੇ ਤਰ੍ਹਾਂ ਦੀ ਸਰਜਰੀ ਨੂੰ ਵੀ ਹੈਂਡਲ ਕਰ ਸਕਦੇ ਆ, ਵੀ ਉਹਨੂੰ ਭਵਿੱਖ ਦੇ ਵਿੱਚ ਕਿਸੇ ਤਰ੍ਹਾਂ ਵੀ ਜਿਹੜੀ ਖਾਸ ਗੱਲ ਦੇ ਉੱਤੇ ਜ਼ੋਰ ਦੇ ਰਹੇ ਆ, ਰੀਬਿਲਡ ਨਾ ਕਰਨਾ ਪਵੇ। ਸੋ ਜਿਹੜਾ ਐਕਸਪੀਰੀਅੰਸ ਸੈਂਟਰ ਆ ਉਹਦੇ ਵਿੱਚ ਉਹਨਾਂ ਨੇ ਓਪਨ ਹਾਊਸ ਕੀਤੇ ਆ, ਜਿਹੜੇ ਵਰਚੁਅਲ ਟੂਰ ਕੀਤੇ ਆ, ਲੋਕ ਉੱਥੇ ਜਾ ਸਕਦੇ ਆ, ਦੇਖ ਸਕਦੇ ਆ ਹਸਪਤਾਲ ਦੇ ਵਿੱਚ ਕਿਸ ਤਰ੍ਹਾਂ ਦਾ ਉਹ ਸਾਰਾ ਕੁਝ ਹੈਗਾ। ਹਜੇ ਵੀ ਹਾਲਾਂਕਿ ਉੱਥੇ ਇਨਫ ਬੈੱਡ ਨਹੀਂ ਆ। ਮੰਨਿਆ ਜਾ ਰਿਹਾ ਕਿ ਜਦੋਂ ਇਹਨੇ ਖੁੱਲ੍ਹ ਜਾਣਾ, ਹਸਪਤਾਲ ਦੇ ਵਿੱਚ 300 ਬੈੱਡ ਸ਼ਾਰਟ ਹੋਣਗੇ ਉਸ ਵੇਲੇ ਵੀ, ਕਿਉਂਕਿ ਪੀਲ ਰੀਜਨ ਬਹੁਤ ਤੇਜ਼ੀ ਨਾਲ ਗਰੋ ਕਰ ਰਿਹਾ ਤੇ ਉੱਥੇ ਮੰਗ ਉਸ ਵੇਲੇ ਵੀ ਵੱਧ ਜਾਣੀ ਹੈ। ਸੋ ਇਹਨੂੰ ਬਾਵਜੂਦ ਇਹਨਾਂ ਸਾਰੀਆਂ ਚੈਲੰਜਸ ਦੇ ਜਿਹੜੀ ਟ੍ਰਿਲੀਅਮ ਹੈਲਥ ਪਾਰਟਨਰਸ ਨੇ ਉਹ ਇਹਨੂੰ ਫੋਰਐਵਰ ਹਸਪੀਟਲ ਕਹਿ ਰਹੇ ਆ। ਫੋਰਐਵਰ ਦਾ ਮਤਲਬ ਹੈ ਕਿ ਲੌਂਗ ਲਾਸਟਿੰਗ ਆ, ਆਉਣ ਵਾਲੀਆਂ ਜਨਰੇਸ਼ਨਸ ਦੇ ਲਈ। ਇਹਦੇ ਵਿੱਚ ਕੇਅਰ ਵੀ ਆ, ਫਲੈਕਸੀਬਿਲਿਟੀ ਆਫ ਮਾਈਂਡ ਵੀ ਆ ਤੇ ਬਹੁਤ ਕੁਛ ਆ। ਸੋ ਇਹ ਜਿਹੜਾ ਕੈਨੇਡਾ ਦਾ ਸਭ ਤੋਂ ਵੱਡਾ ਟੀਚਿੰਗ ਹਸਪੀਟਲ, ਜਦੋਂ ਇਹ ਪੂਰਾ ਹੋ ਗਿਆ, ਕੈਨੇਡਾ ਦਾ ਸਭ ਤੋਂ ਵੱਡਾ ਟੀਚਿੰਗ ਹਸਪੀਟਲ ਹੋਊਗਾ, ਜਿਹੜਾ ਭਵਿੱਖ ਦੇ ਡਾਕਟਰਸ ਨੂੰ ਟ੍ਰੇਨ ਕਰੂਗਾ, ਨਰਸਸ ਨੂੰ ਟ੍ਰੇਨ ਕਰੂਗਾ ਤੇ ਹੈਲਥ ਪ੍ਰੋਫੈਸ਼ਨਲਸ ਨੂੰ ਟ੍ਰੇਨ ਕਰੂਗਾ। ਸ਼ਾਹ ਫੈਮਿਲੀ ਹਸਪੀਟਲ ਜਿਹੜਾ ਬਿਲਡਿੰਗ ਆ, ਇਹਦੇ ਵਿੱਚ Shaw Family Hospital for Women and Children ਉਹ ਵੀ ਵਿੱਚ ਹੋਊਗਾ। ਡਿਜ਼ਾਈਨ ਇਦਾਂ ਦਾ ਹੈ ਕਿ ਇਹਨੂੰ ਦੁਬਾਰਾ ਨਾ ਬਣਾਉਣਾ ਪਵੇ। ਕਮਿਊਨਿਟੀ ਦੀ ਇਨਵੋਲਵਮੈਂਟ ਆ, 6 ਓਪਨ ਹਾਊਸਸ ਆ, ਜਿਹੜੇ ਆਨਲਾਈਨ ਟੂਰ ਆ ਉਹ ਇਹਨਾਂ ਨੇ ਬਣਾਏ ਆ ਤੇ ਉੱਥੇ ਜਾ ਕੇ ਲੋਕਾਂ ਨੇ ਦੇਖਿਆ। ਸੋ ਜਿਹੜਾ ਹੁਣ ਹਸਪੀਟਲ ਆ ਇਹਨੂੰ ਜਿਹੜਾ ਇੱਕ ਸਟੇਜ ਤੇ ਜਾ ਕੇ ਢਾਹ ਦਿੱਤਾ ਜਾਊਗਾ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।